ਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰਵਿੰਦਰ ਜੋਸ਼ੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਅਮਨ ਐਵਨਿਊ 88 ਫੁੱਟ ਦਾ।
ਤੇ ਆ ਜਿਹੜੀ ਖਾਲੀ ਪਲਾਟ ਦੇ ਵਿੱਚ ਡੈੱਡ ਬੋਡੀ ਮਿਲੀ, ਕਦੋਂ ਦੀ ਇੱਥੇ ਪਈ ਹੈ?
ਸਰ, ਇਹ ਨਹੀਂ ਪਤਾ, ਪਰ ਇੱਥੇ ਨਸ਼ਿਆਂ ਦਾ ਅੱਡਾ ਚੱਲਦਾ ਆ। ਮੇਰੇ ਘਰ ਦੇ ਨਾਲ ਖਾਲੀ ਪਲਾਟ ਹੈਗਾ ਆ, ਉੱਥੇ ਸਵੇਰ ਤੋਂ ਲੈ ਕੇ 8 ਵਜੇ ਤੋਂ ਲੈ ਕੇ ਰਾਤ 11 ਵਜੇ ਤੱਕ ਨਸ਼ਾ ਚੱਲਦਾ ਰਹਿੰਦਾ। ਜਦ ਕਿ ਮੇਰੇ ਘਰ ਦੇ ਬਾਹਰ ਕੈਮਰੇ ਲੱਗੇ ਆ, ਕੈਮਰੇ ਚੈੱਕ ਕਰ ਸਕਦੇ ਨੇ ਪੁਲਿਸ ਵਾਲੇ ਜੇ ਕੋਈ ਇਤਰਾਜ਼ ਹੈਗਾ ਤੇ। ਮੈਂ ਤਾਂ ਬੜੀ ਵਾਰੀ ਕੰਪਲੇਂਟ ਵੀ ਕੀਤੀ ਹੈ, ਪਰ ਕੋਈ ਕਾਰਵਾਈ ਨਹੀਂ ਹੋਈ।
ਤੇ ਲੱਗਦਾ ਖਾਲੀ ਪਲਾਟ ਵੇਖ ਕੇ ਇੱਥੇ ਬਹਿ ਕੇ ਕੋਈ ਨਸ਼ੇ ਨੂੰ ਕਰਦੇ ਆ?
ਹਾਂਜੀ, ਨਸ਼ਾ ਚੱਲਦਾ ਜੀ ਇੱਥੇ, ਜਦੋਂ ਮਰਜ਼ੀ ਵੇਖ ਲਓ, ਰਾਤੀ 10 11 ਵਜੇ ਤੱਕ ਨਸ਼ਾ ਚੱਲਦਾ ਰਹਿੰਦਾ ਇੱਥੇ।
ਤੇ ਨੌਜਵਾਨ ਦੀ ਕੋਈ ਪਛਾਣ ਹੋਈ ਵੀ ਇਲਾਕੇ ਦਾ ਹੈਗਾ ਜਾਂ ਕਿਤੇ ਬਾਹਰ ਦਾ ਵਾ?
ਨਹੀਂ, ਇਹਨੂੰ ਮੈਂ ਬੰਦੇ ਨੂੰ ਪਹਿਲਾਂ ਨਹੀਂ ਕਦੀ ਵੇਖਿਆ। ਬਾਕੀ ਮੈਂ ਸਾਰਿਆਂ ਨੂੰ ਜਾਣਦਾ ਜਿਹੜਾ ਨਸ਼ਾ ਕਰਦੇ ਨੇ, ਮੈਨੂੰ ਸਾਰਿਆਂ ਦਾ ਪਤਾ।
ਕਾਰਨ ਕੀ ਲੱਗਦਾ, ਕੋਈ ਨਸ਼ਾ ਓਵਰਡੋਜ਼ ਹੋਣ ਦੇ ਕਾਰਨ ਹੋਇਆ ਜਾਂ ਕਿਸੇ ਤਰ੍ਹਾਂ ਦਾ ਕੋਈ ਝਗੜਾ ਜਾਂ ਕਿਸੇ ਵੱਲੋਂ ਕੋਈ ਕਤਲ ਕੀਤਾ ਗਿਆ ਹੋਵੇ?
ਨਹੀਂ ਸਰ, ਓਵਰਡੋਜ਼ ਹੀ ਆ, ਕੋਈ ਸੱਟ ਪੇਟ ਦੇ ਨਿਸ਼ਾਨ ਤੇ ਉਹਦੀ ਹੈਗੀ ਨਹੀਂ ਹੈ, ਓਵਰਡੋਜ਼ ਦਾ ਹੀ ਹੈਗਾ।
ਕਿੰਨੇ ਟਾਈਮ ਤੋਂ ਇੱਥੇ ਡੈੱਡ ਬੋਡੀ ਇਹ ਪਈ ਹੋਈ ਹੈ, ਕਦੋਂ ਪਤਾ ਲੱਗਾ ਤੁਹਾਨੂੰ?
ਸਰ, ਮੈਨੂੰ ਤੇ ਹੁਣੇ ਪਤਾ ਲੱਗਾ ਜਦੋਂ ਆ ਪੁਲਿਸ ਦੀ ਗੱਡੀ ਆਈ, ਮੈਂ ਤਾਂ ਵੇਖਿਆ ਉਹਨੂੰ।
ਕੀ ਕਹਿਣਾ ਚਾਹੁੰਦੇ ਜੀ ਜਿਹੜਾ ਕਿ ਜਵਾਨ ਪੁੱਤ?
ਸਰ, ਬਹੁਤ ਗਲਤ ਹੈਗਾ, ਬਹੁਤ ਜ਼ਿਆਦਾ। ਅੱਜ ਦੀ ਯੂਥ ਵਾਸਤੇ ਤੇ ਬਹੁਤ ਹੀ ਜ਼ਿਆਦਾ ਗਲਤ ਹੈਗਾ ਨਾ। ਸਾਨੂੰ ਸਾਡੇ ਵੀ ਬੱਚਿਆਂ ਤੇ ਡਰ ਲੱਗਿਆ ਰਹਿੰਦਾ ਕਿ ਸਾਡੇ ਵੀ ਬੱਚੇ ਬਾਹਰ ਅੰਦਰ ਆਂਦੇ ਜਾਂਦੇ, ਰਾਤ ਨੂੰ ਆਂਦੇ, ਦੇਰ ਸਵੇਰ ਆਂਦੇ, ਕਿਸੇ ਵੇਲੇ ਵੀ ਇਹ ਲੋਕ ਪਕੜ ਲੈਂਦੇ ਨੇ, ਕੋਈ ਚੋਰੀ ਚਕਾਰੀ ਕਰ ਲੈਂਦੇ ਨੇ, ਕੁਝ ਵੀ ਘੇਰ ਲੈਂਦੇ ਨੇ। ਉੱਪਰੋਂ ਇਹ ਨਸ਼ਾ ਕਰ ਕਰਕੇ ਬੇੜਾ ਗਰਕ ਦੁਨੀਆ ਦਾ ਕੀਤਾ ਹੋਇਆ, ਹੱਦ ਹੱਦ ਤੋਂ ਜ਼ਿਆਦਾ। ਜਿਹਨੂੰ ਕਹਿੰਦੇ ਸਭ ਤੋਂ ਛੋਟੇ ਛੋਟੇ ਬੱਚੇ ਜਿਹੜੇ ਆ ਨਾ, 10-10 12-12 ਸਾਲ ਦੇ ਬੱਚੇ ਇਹਨਾਂ ਚੀਜ਼ਾਂ ਦੇ ਵਿੱਚ, ਕੋਈ ਸਮੋਕ ਕਰ ਰਿਹਾ, ਕੋਈ ਇਹ ਸਭ ਨਸ਼ਾ ਕਰ ਰਿਹਾ, ਹੱਦੋਂ ਜ਼ਿਆਦਾ ਬੇੜਾ ਗਰਕ ਹੈ।
ਪਰ ਪੁਲਿਸ ਦੇ ਵੱਲੋਂ ਤਾਂ ਕਿਹਾ ਜਾਂਦਾ ਲਗਾਤਾਰ ਅਸੀਂ ਕਾਰਵਾਈ ਬੜੀ ਕੋਸ਼ਿਸ਼ ਕਰ ਰਹੇ ਹਾਂ, ਨਸ਼ਾ ਫੜ ਰਹੇ ਹਾਂ।
ਬਿਲਕੁਲ ਕੋਈ ਕਾਰਵਾਈ ਨਹੀਂ, ਕੁਛ ਨਹੀਂ ਗਾ। ਇਹ ਸਭ 2 ਮਿੰਟ ਦੇ ਚੱਲੇਗੇ। ਜਿਸ ਤਰ੍ਹਾਂ ਹੁਣ ਆਪਾਂ 2 ਮਿੰਟ ਲਈ ਕਰੇ ਨਾ, ਇਹ 2 ਮਿੰਟ ਦੇ ਚੱਲੇਗੇ।
ਮੈਂ ਛੋਟੀਆਂ ਮੱਛੀਆਂ ਫੜੀਆਂ ਤੇ ਮਗਰਮੱਛ ਖੁੱਲੇ ਪਏ ਆ।
ਬਿਲਕੁਲ ਬਿਲਕੁਲ ਬਿਲਕੁਲ, ਫਰੀਡਮ ਹੈਗੀ ਸਭ ਨੂੰ ਇੱਥੇ। ਸਾਰੀ ਦੇਖੋ ਝਾੜੀਆਂ ਚ, ਇੱਥੇ ਕੀ ਪਰਲੀਆਂ ਝਾੜੀਆਂ ਵੀ ਜਾ ਕੇ ਵੇਖੋ, ਉੱਥੇ ਵੀ ਤੁਹਾਨੂੰ ਅੱਤ ਦੇ ਮਿਲਣਗੇ, ਜਵਾਰੀ ਕੀ ਤੇ ਸਭ ਕਿਸੇ।
ਸਰਕਾਰ ਦੇ ਦਾਅਵੇ ਕਰਦੀ ਕਿ ਅਸੀਂ ਜਿਹੜਾ ਨਸ਼ਾ ਖਤਮ ਕਰ ਦਿੱਤਾ।
ਕੋਈ ਦਾਵਾ ਨਹੀਂ ਹੈ, ਸਭ ਕਹਿੰਦੇ ਗੱਲਾਂ ਵੋਟਾਂ ਕਰਕੇ ਚੱਲਦਾ, ਜੋ ਵੀ ਵੋਟਾਂ ਤੇ ਗੱਲਾਂ ਕੁਝ ਹੋ ਰਹੀਆਂ, ਬਾਅਦ ਵਿੱਚ ਤੁਸੀਂ ਵੇਖੋ ਰਿਐਲਿਟੀ ਵਿੱਚ ਕੁਝ ਹੋਰ ਹੋਏਗੀ।
ਭਗਵੰਤ ਮਾਨ ਸਰਕਾਰ ਭਗਵੰਤ ਮਾਨ ਸਰਕਾਰ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਅਸੀਂ ਮੁਹਿੰਮ ਵੀ ਸ਼ੁਰੂ ਕੀਤੀ ਹੈ ਜੀ।
ਟਾਈਮ ਪਾਸ ਹੈ ਦੁਨੀਆ ਦਾ ਬਸ ਇੱਕ। ਕੋਈ ਮੁਹਿੰਮ ਨਹੀਂ ਹੈ, ਜੇ ਇਸ ਤਰ੍ਹਾਂ ਦੀ ਮੁਹਿੰਮ ਹੈਗੀ ਆ।
ਤੁਹਾਡੇ ਇਲਾਕੇ ਦੇ ਵਿੱਚ ਨਸ਼ਾ ਘਟਿਆ ਕਿ ਵਧਿਆ ਵਾ?
ਨਹੀਂ, ਬਹੁਤ ਜ਼ਿਆਦਾ ਘਟਿਆ ਕਿੱਥੇ ਵੀ ਨਹੀਂ ਗਾ, ਸਾਡੇ ਇਲਾਕੇ 'ਚ ਵੀ ਕਿੱਥੇ ਵੀ ਨਹੀਂ ਘਟਿਆਗਾ, ਹਰ ਜਗ੍ਹਾ 'ਚ ਗਾ, ਹਰ ਜਗ੍ਹਾ ਵਧਿਆ ਹੀ ਆ।
ਪ੍ਰਤਾਪ ਸਿੰਘ ਨਾਮ ਮੇਰਾ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਪਾਪਾ ਦੇ ਸਕੂਲ ਆ ਕੇ ਰਹਿੰਦਾ 88 ਫੁੱਟ ਰੋਡ ਤੇ।
ਤੇ ਕੀ ਗੱਲ ਹੋਈ ਜਿਹੜੀ ਇੱਥੇ ਲਾਸ਼ ਮਿਲੀ ਜੇ?
ਸਰ, ਲਾਸ ਮਿਲਦਾ ਸਾਨੂੰ ਪਤਾ ਨਹੀਂ ਆ ਸਰ, ਇੰਨਾ ਪਤਾ ਆ ਕਿ ਇੱਥੇ ਸ਼ਰੇਆਮ ਨਸ਼ਾ ਹੁੰਦਾ ਹੈ। ਕਈ ਵਾਰੀ ਸਿਵਲ ਵਰਦੀ ਵਿੱਚ ਆਪਣੇ ਮੁਲਾਜ਼ਮ ਭਰਾ ਆਉਂਦੇ ਆ, ਠੀਕ ਹੈ ਜੀ, ਉਹਦੇ ਵਿੱਚ ਟੀਕੇ ਲਾਉਣ ਵਾਲੇ ਬੰਦੇ ਟੀਕਾ ਲਾਉਂਦੇ ਆ। ਉਹਨਾਂ ਕਈ ਵਾਰੀ ਕਿਹਾ ਵੀ ਆਪਣੀ ਜ਼ਿੰਦਗੀ ਆਪ ਬਚਾਓ। ਉਹਦੇ ਵਿੱਚ ਉਹਦੇ ਵਿੱਚ ਉਹਨਾਂ ਨੇ ਕਈ ਵਾਰੀ ਟੀਕੇ ਉਹਨਾਂ ਹੱਥੋਂ ਖੋਏ ਆ।
ਲੱਗਦਾ ਇਲਾਕੇ ਤੇ ਨਸ਼ੇੜੀਆਂ ਦੀ ਤਾਦਾਦ ਜ਼ਿਆਦਾ ਵਾ?
ਨਸ਼ੇੜੇ ਜ਼ਿਆਦੇ ਵੀਰ ਜੀ, ਇੱਥੇ ਬਹੁਤ ਜ਼ਿਆਦੇ, ਜ਼ਿਆਦੇ ਨਹੀਂ, ਬਹੁਤ ਜ਼ਿਆਦੇ ਆ। ਉਹਦੇ ਵਿੱਚ ਵੇਖੋ ਵੀਰ ਜੀ, ਇੱਥੇ ਰੋਕ ਲਾਈ ਜਾਵੇ, ਰੋਕ ਤੋਂ ਮਤਲਬ ਕਿ ਇੰਨੀ ਕੁ ਰੋਕ ਲਾਈ ਜਾਵੇ ਕਿ ਭਗਵੰਤ ਮਾਨ ਜੀ ਨੂੰ ਕਹੀਏ ਕਿ ਸਰ, ਤੁਸੀਂ ਉਧਰ ਕਹਿਣ ਦੇ ਵੀ ਅਸੀਂ ਕੋਠੇ ਢਾਵਾਂਗੇ, ਇਸ ਤਰ੍ਹਾਂ ਕਰਾਂਗੇ, ਉਸ ਤਰ੍ਹਾਂ ਕਰਾਂਗੇ। ਕੀ ਗੱਲ ਸਰ, 88 ਫੁੱਟ ਰੋਡ ਦਾ ਭਗਵੰਤ ਮਾਨ ਵਿੱਚ ਨਹੀਂ ਹੁੰਦਾ? ਜੇ ਸੋਚਿਆ ਜਾਵੇ, ਭਗਵੰਤ ਮਾਨ ਮਨ ਚ ਉਹਨਾਂ ਨਹੀਂ ਆ।
ਠੀਕ ਹੈ। ਡੈੱਡ ਬੋਡੀ ਮਿਲੀ ਹੈ, ਕੀ ਮਾਮਲਾ ਹੈਗਾ ਜੀ, ਕਿਹੜੀ ਜਗ੍ਹਾ ਤੇ ਮਿਲੀ?
ਇਹ ਕਬਰਾਂ ਦੇ ਸਾਹਮਣੇ ਮਿਲੀ ਜੀ, 88 ਰੋਡ ਤੇ ਗਰਾਊਂਡ ਹੈ ਇੱਥੇ, ਉੱਥੋਂ ਮਿਲੀ ਹੈ ਤੇ ਇਹਦਾ ਤਲਾਸ਼ੀ ਲਈ, ਤਲਾਸ਼ੀ ਵਿੱਚ ਆਧਾਰ ਕਾਰਡ ਮਿਲਿਆ ਉਹ ਲੇਡੀਜ਼ ਦਾ, ਗੁਰਦਾਸਪੁਰ ਦਾ, ਤੇ ਹੁਣ ਜਾਂਚ ਦਾ ਵਿਸ਼ਾ ਹੈ, ਦੇਖਾਂਗੇ।
ਸਰ, ਮੇਲ ਹੈ ਕਿ ਫੀਮੇਲ ਹੈ ਜਿਹੜਾ ਬੰਦਾ?
ਇਹ ਮੇਲ ਹੈ ਜੀ।
ਸਰ, ਕਿੰਨੀ ਕੁ ਉਮਰ ਲੱਗਦੀ ਜੀ?
ਇਹਦੀ ਹੋਣੀ ਤਕਰੀਬਨ 20 ਤੋਂ ਪਲੱਸ ਹੈ। 50।
ਕਿੰਨੇ ਟਾਈਮ ਤੋਂ ਇੱਥੇ ਪਈ ਹੋਈ ਹੈ?
ਸਾਨੂੰ ਤੇ 112 ਤੇ ਕੰਪਲੀਟ ਆਈ ਤੇ ਅਸੀਂ ਆ ਗਏ ਮੌਕੇ ਤੇ।
ਸਰ, ਕੋਈ ਨਸ਼ੇ ਵਗੈਰਾ ਦਾ ਆਦੀ ਹੈ ਕਿ ਕੋਈ ਸੱਟ ਵਗੈਰਾ ਵੀ ਕੋਈ ਇਹਦੇ ਤੇ ਲੱਗੀ ਹੈ ਜੀ?
ਨਹੀਂ, ਇਹ ਕੋਈ ਨਹੀਂ, ਇਹ ਤੇ ਜਾਂਚ ਦਾ ਵਿਸ਼ਾ ਜੀ, ਬਾਅਦ ਚ ਵੇਖਿਆ ਜਾਏਗਾ ਜੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵਾਲੇ ਦੀ ਕਾਰਵਾਈ ਕੀਤੀ ਜਾਏਗੀ, ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਨਸ਼ੇ ਦੀ ਕੋਈ ਚੀਜ਼ ਵਗੈਰਾ ਦੇ ਲਾਗੇ ਕੋਈ ਨਜ਼ਰ ਆਈ?
ਨਹੀਂ, ਨਸ਼ੇ ਦੀ ਕੋਈ ਚੀਜ਼ ਨਹੀਂ, ਕੋਈ ਨਹੀਂ, ਨਸ਼ੇ ਦੀ ਕੋਈ ਨਾ, ਕੋਈ ਨਹੀਂ, ਕੋਈ ਨਹੀਂ।
ਕੋਈ ਹਥਿਆਰ ਜਾਂ ਕੋਈ ਸੱਟ ਫੇਟ ਦਾ ਨਿਸ਼ਾਨ?
ਇਹ ਤੇ ਬਾਅਦ ਦੀ ਰਿਪੋਰਟਾਂ ਜਾਂ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਪਤਾ ਚੱਲੇਗਾ ਕੀ ਹੈ।
ਸਰ, ਇਲਾਕੇ ਵਾਲਿਆਂ ਨੇ ਕੁਝ ਦੱਸਿਆ ਕਿ ਤੇ ਮੌਕੇ ਦੇ ਉੱਤੇ ਆਏ?
ਨਹੀਂ, ਕਾਫੀ ਲੋਕ ਆਏ ਪਰ ਕਿਸੇ ਨੇ ਸ਼ਨਾਖਤ ਕੀਤੀ ਨਹੀਂ ਹੈ।
ਹੁਣ ਪੋਸਟਮਾਰਟਮ ਦੇ ਲਈ ਲਾਸ਼ ਨੂੰ ਕਬਜ਼ੇ 'ਚ ਲਿਆ ਜਾ ਰਿਹਾ?
ਔਰ ਹਾਂ, ਕਬਜ਼ੇ ਲੈ ਜਾਏਗਾ ਜੀ।
ਠੀਕ।